ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਹੀ ਵਧੀਆ ਪਰਿਵਾਰਾਂ ਤੋਂ ਸਿਰਫ ਕੁੜੀਆਂ ਦੇ ਨਵੇਂ ਰਿਸ਼ਤੇ ਲੈ ਕੇ ਆਏ ਆ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਆ ਜਿਹੜੀ ਜ਼ਰੂਰ ਕਰ ਲਿਆ ਕਰੋ। ਸਾਡੇ ਚੈਨਲ ਦੇ ਦੁਆਰਾ ਬਹੁਤ ਮੁੰਡੇ ਕੁੜੀਆਂ ਦੇ ਰਿਸ਼ਤੇ ਹੋ ਰਹੇ ਆ ਤੇ ਨਾਲ ਹੀ ਹੋ ਚੁੱਕੇ ਆ ਜੀ। ਵਿਦ ਵੇਰਵੇ ਪ੍ਰੂਫ ਸਾਡੇ ਕੋਲ ਰਿਸ਼ਤੇ ਪਏ ਹੁੰਦੇ ਆ ਜੀ। ਵਧੀਆ ਪਰਿਵਾਰ ਤੋਂ ਰਿਸ਼ਤੇ ਆ, ਪਰਿਵਾਰ ਵਾਲਿਆਂ ਨੇ ਐਡ ਲਗਵਾਈ ਹੁੰਦੀ ਹੈ ਜੀ। ਤੁਸੀਂ ਪਰਿਵਾਰ ਵਾਲਿਆਂ ਦਾ ਸੰਪਰਕ ਨੰਬਰ ਸਾਡੇ ਤੋਂ ਲੈ ਸਕਦੇ ਹੋ, ਜੇਕਰ ਤੁਹਾਡੇ ਨਾਲ ਰਿਸ਼ਤਾ ਮੈਚ ਹੁੰਦਾ ਤਾਂ। ਨਵੇਂ ਰਿਸ਼ਤੇ ਆ ਸਾਰੇ। ਰਿਸ਼ਤਾ ਹੈ 90 ਨੰਬਰ ਹੈ, ਜ਼ਿਲ੍ਹਾ ਗੁਰਦਾਸਪੁਰ ਆ, ਨਾਮ ਕੌਰ ਆ, ਜੱਟ ਸਿੱਖ ਕਾਸਟ ਆ, ਉਮਰ 1996, ਕੱਦ 5'4 ਆ, ਪੜ੍ਹਾਈ BSc nursing, ਕੁੜੀ ਕੈਨੇਡਾ PR ਹੈ, ਜੌਬ RN registered nurse ਆ, ਹਸਪਤਾਲ ਵਿੱਚ ਜੌਬ ਕਰਦੀ ਹੈ। ਪਰਿਵਾਰ ਸਾਰਾ ਵੈਸ਼ਨੂ ਹੈ। ਰਿਸ਼ਤਾ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ ਤੇ ਜ਼ਮੀਨ ਆਉਂਦੀ ਹੋਵੇ, ਮੁੰਡਾ ਮੋਨਾ ਹੋਵੇ, ਮੁੰਡਾ ਕੈਨੇਡਾ ਗਿਆ ਹੋਵੇ, PR ਜਾਂ ਫਿਰ ਵਰਕ ਪਰਮਿਟ ਤੇ ਹੋਵੇ, ਪੜ੍ਹਾਈ ਗ੍ਰੈਜੂਏਸ਼ਨ ਤੱਕ ਕਰੀ ਹੋਵੇ। ਸਭ ਤੋਂ ਪਹਿਲਾਂ ਤੁਸੀਂ ਰਿਸ਼ਤਾ ਨੋਟ ਕਰਨ ਤੋਂ ਪਹਿਲਾਂ ਫਾਈਲ ਨੰਬਰ ਜ਼ਰੂਰ ਨੋਟ ਕਰਨੀ ਆ। ਤੁਹਾਨੂੰ ਡਾਟਾ ਦੇਣਾ ਸਾਡੀ ਜ਼ਿੰਮੇਵਾਰੀ ਹੈ ਜੀ। ਅਸੀਂ ਤੁਹਾਨੂੰ ਡਾਟਾ ਵਿਦ ਨੰਬਰ ਸਮੇਤ ਤੁਹਾਨੂੰ ਸੈਂਡ ਕਰਾਂਗੇ, ਤੁਸੀਂ ਸਿੱਧੀ ਪਰਿਵਾਰ ਵਾਲਿਆਂ ਨਾਲ ਗੱਲਬਾਤ ਕਰੋਗੇ ਜੀ। ਜ਼ਰੂਰੀ ਇਹੀ ਹੈ ਕਿ ਪ੍ਰੋਫਾਈਲ ਨੰਬਰ ਤੁਸੀਂ ਨੋਟ ਕਰ ਲਿਓ ਧਿਆਨ ਨਾਲ ਜੀ, ਰਿਸ਼ਤਾ ਸੁਣਿਆ ਕਰੋ। ਰਿਸ਼ਤਾ ਇਹ ਅਗਲਾ 91 ਨੰਬਰ ਆ, ਨਾਮ ਕੌਰ ਆ, ਕਾਸਟ ਆ ਰਵਿਦਾਸੀ ਸਿੱਖ, ਉਮਰ 25/12/2007 ਦਾ ਬਰਥ, ਪੜ੍ਹਾਈ ਪਲੱਸ 2 ਕੰਪਿਊਟਰ ਕੋਰਸ, 7 ਬੈਂਡ ਆ, ਕੱਦ 5'2 ਆ, ਇੱਕ ਭੈਣ ਤੇ ਇੱਕ ਭਰਾ ਹੈ। ਰਿਸ਼ਤਾ ਖਰਚਾ ਕਰਨ ਵਾਲੇ ਮੁੰਡੇ ਦੀ ਲੋੜ ਆ, ਪਹਿਲ ਆਪਣੀ ਕਾਸਟ ਨੂੰ ਆ, ਕਾਸਟ ਕਹਿੰਦੇ ਬਾਕੀ ਨੋ ਬਾਰ ਆ, ਕੰਟਰੈਕਟ ਮੈਰਿਜ ਲਈ। ਅਗਲੇ ਰਿਸ਼ਤਾ ਹੈ 92 ਨੰਬਰ ਫਾਈਲ ਹੈ ਜੀ। ਰਿਸ਼ਤਾ ਜ਼ਿਲ੍ਹਾ ਲੁਧਿਆਣਾ, ਨਾਮ ਕੌਰ ਹੈ, ਜੱਟ ਸਿੱਖ ਕਾਸਟ ਆ, ਉਮਰ 2/1/2000 ਦਾ ਬੋਰਨ, ਕੱਦ 5'6 ਆ, ਪੜ੍ਹਾਈ ਬੈਚਲਰ ਆਫ ਆਰਟਸ ਅਤੇ Master of Science Information Technology, ਇੱਕ ਭਰਾ ਕੈਨੇਡਾ ਮੈਰਿਡ ਆ। ਰਿਸ਼ਤਾ ਮੁੰਡਾ ਕੈਨੇਡਾ USA ਦਾ PR ਹੋਵੇ, ਜ਼ਮੀਨ 8 ਤੋਂ 10 ਕਿੱਲੇ ਤੱਕ ਹੋਵੇ। ਰਿਸ਼ਤਾ ਸਿਰਫ ਜੱਟ ਸਿੱਖ ਕਾਸਟ ਤੋਂ ਹੀ ਹੋਵੇ, ਮੁੰਡਾ ਸੋਹਣਾ ਹੋਵੇ ਪਰ। ਅਗਲਾ ਰਿਸ਼ਤਾ ਆਇਆ ਜੀ 93 ਨੰਬਰ ਰਿਸ਼ਤਾ, ਨਾਮ ਕੌਰ ਹੈ, ਜੱਟ ਸਿੱਖ ਕਾਸਟ ਹੈ, ਜ਼ਿਲ੍ਹਾ ਗੁਰਦਾਸਪੁਰ ਆ, ਉਮਰ 1992, ਕੱਦ 5'6 ਹੈ, ਪੜ੍ਹਾਈ MCA, ਕੁੜੀ ਕੈਨੇਡਾ PR ਹੈ, ਥੋੜੇ ਸਮੇਂ ਤੋਂ ਤਲਾਕਸ਼ੁਦਾ। ਲੜਕੀ ਸੋਹਣੀ ਸੁਨੱਖੀ ਹੈ। ਰਿਸ਼ਤਾ ਮੁੰਡਾ ਸੋਹਣਾ ਸੁਨੱਖਾ ਤੇ ਮੁੰਡਾ ਕੈਨੇਡਾ PR ਜਾਂ ਫਿਰ ਵਰਕ ਪਰਮਿਟ ਤੇ ਹੋਵੇ ਤੇ ਮੁੰਡਾ ਮੈਰਿਡ ਜਾਂ ਅਨਮੈਰਿਡ ਹੋਵੇ, ਪਰ ਬਿਨਾਂ ਬੱਚੇ ਤੋਂ ਹੋਵੇ। ਰਿਸ਼ਤਾ ਸਿਰਫ ਕੈਨੇਡਾ ਤੋਂ ਹੀ ਪਰਿਵਾਰ ਨੇ ਲੈਣਾ, ਕੁੜੀ ਕੈਨੇਡਾ PR। ਅਗਲਾ ਰਿਸ਼ਤਾ ਆਇਆ ਜੀ 94 ਨੰਬਰ ਆ ਫਾਈਲ, ਨਾਮ ਕੌਰ ਆ, ਕਾਸਟ ਆ ਰਾਮਦਾਸੀ ਸਿੱਖ, ਜ਼ਿਲ੍ਹਾ ਹੁਸ਼ਿਆਰਪੁਰ ਆ, ਉਮਰ ਅਕਤੂਬਰ 2003 ਆ, ਕੱਦ 5'5 ਆ, ਪੜ੍ਹਾਈ GNM ਪਾਸ, ਪੋਸਟ ਬੇਸਿਕ ਕਰਨ ਦੀ ਤਿਆਰੀ ਹੈ। ਪਰਿਵਾਰ ਵਿੱਚ ਮਾਤਾ, ਪਿਤਾ ਤੇ ਦੋ ਭਰਾ ਨੇ ਜੀ। ਰਿਸ਼ਤਾ ਕੁੜੀ ਸੋਹਣੀ ਸੁਨੱਖੀ ਵਧੀਆ ਪਰਿਵਾਰ ਤੋਂ ਆ। ਰਿਸ਼ਤਾ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਹੋਵੇ ਮੁੰਡਾ, ਮੁੰਡਾ ਕੈਨੇਡਾ ਜਾਂ ਆਸਟ੍ਰੇਲੀਆ ਗਿਆ ਹੋਵੇ ਤੇ ਨਸ਼ਾ ਰਹਿਤ ਹੋਵੇ।
ਅਗਲਾ ਰਿਸ਼ਤਾ ਆਇਆ 95 ਨੰਬਰ ਆ, ਨਾਮ ਹੈ ਜੀ ਕੁੜੀ ਦਾ ਨਵਰੋਜ਼ ਕੌਰ, ਉਮਰ ਹੈ ਜੀ ਸਤੰਬਰ 30 2001, ਜ਼ਿਲ੍ਹਾ ਕਪੂਰਥਲਾ, ਟਾਈਮ 10:04 ਦਾ ਜੀ, ਸੰਡੇ ਨੂੰ ਆ। ਪਲੇਸ ਆਫ ਬਰਥ ਬੇਸ, ਲੜਕੀ ਕੈਨੇਡਾ ਬੇਸ ਵਿੱਚ ਰਹਿੰਦੀ ਆ, ਹਸਪੀਟਲ 'ਚ। ਰੰਗ ਸਾਫ਼ ਹੈ, ਕੱਦ 5'5 ਹੈ, ਕਾਸਟ ਹੈ ਲੁਬਾਣਾ ਸਿੱਖ, ਲੁਬਾਣਾ ਕਾਸਟ ਤੋਂ ਰਿਸ਼ਤਾ ਹੈ ਜੀ ਇਹ ਕੁੜੀ ਦਾ। ਗੋਤ ਹੈ ਗੁੱਜਰ। ਕੰਮ ਹੈ job in Canada, immigration PR, salary 1 lakh ਰੁਪਏ, ਪੜ੍ਹਾਈ ਪਲੱਸ 2 ਮੈਡੀਕਲ। ਪਰਿਵਾਰ 'ਚ ਮਾਤਾ ਪਿਤਾ, ਇੱਕ ਭੈਣ ਤੇ ਇੱਕ ਭਰਾ ਹੈ। ਵਧੀਆ ਪਰਿਵਾਰ ਤੋਂ ਰਿਸ਼ਤਾ ਇਹ, 95 ਨੰਬਰ। ਅਗਲਾ ਜਿਹੜਾ ਕੁੜੀ ਦਾ ਰਿਸ਼ਤਾ 96 ਨੰਬਰ ਆ, ਨਾਮ ਕੌਰ ਆ, ਪਤਾ ਬਠਿੰਡਾ ਗਾ ਸਿਟੀ, ਪੜ੍ਹਾਈ BSc medical, master medical zoology, ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ 5'5 ਆ, ਜੱਟ ਸਿੱਖ ਕਾਸਟ ਆ, ਢਿੱਲੋਂ ਆ ਗੋਤ, ਉਮਰ 10/12/1998। ਰਿਸ਼ਤਾ ਜੀ ਜਿਹੜਾ ਲੈਣਾ ਇਸ ਪਰਿਵਾਰ ਨੇ, ਮੁੰਡਾ ਨਸ਼ਾ ਰਹਿਤ ਹੋਵੇ, ਕੱਦ 5'11 ਤੋਂ ਘੱਟ ਨਾ ਹੋਵੇ, ਪੀਆਰ ਐਨਆਰਆਈ ਹੋਵੇ। ਉਸ ਤੋਂ ਬਾਅਦ ਕੈਨੇਡਾ ਓਨਟਾਰੀਓ ਵਿੱਚ ਤੇ ਵਧੀਆ ਜੌਬ ਤੇ ਹੋਵੇ, 10 ਤੋਂ 12 ਕਿੱਲੇ ਜ਼ਮੀਨ ਤੇ ਸ਼ਹਿਰੀ ਪ੍ਰਾਪਰਟੀ ਹੈ ਤਾਂ 5 ਤੋਂ 7 ਕਿੱਲੇ। ਮਾਲਵਾ ਨੂੰ ਪਹਿਲ ਹੈ ਜੀ। ਟਰੱਕਿੰਗ ਨੋ ਬੁਆਏ ਰਿਸ਼ਤਾ। ਅਗਲਾ ਰਿਸ਼ਤਾ ਹੈ 97 ਨੰਬਰ, ਨਾਮ ਕੌਰ ਆ, ਪਤਾ ਜ਼ਿਲ੍ਹਾ ਜਲੰਧਰ ਆ, ਪੜ੍ਹਾਈ ਬੀਕਾਮ ਆ, ਭੈਣ ਇੱਕ ਮੈਰਿਡ ਆ ਕੈਨੇਡਾ, ਭਰਾ ਇੱਕ ਆ ਕੈਨੇਡਾ, ਕੱਦ 5'3 ਆ, ਜੱਟ, ਸੌਰੀ, ਇਹਨਾਂ ਦੀ ਕਾਸਟ ਹੈ ਕਸ਼ਯਪ ਰਾਜਪੂਤ, ਉਮਰ 1996, ਕੰਮ ਕੈਨੇਡਾ ਵਿਜ਼ਟਰ ਵੀਜ਼ਾ ਹੈ ਜੀ। ਰਿਸ਼ਤਾ ਮੁੰਡਾ ਕੈਨੇਡਾ USA ਦਾ ਪੀਆਰ ਹੋਵੇ। ਅਗਲਾ ਰਿਸ਼ਤਾ ਆਇਆ 98 ਨੰਬਰ ਰਿਸ਼ਤਾ ਹੈਗਾ, ਨਾਮ ਕੌਰ ਆ, ਪਤਾ ਮੋਗਾ, ਪੜ੍ਹਾਈ ਮੈਡੀਕਲ ਆਫੀਸਰ ਐਡਮਿਨਿਸਟ੍ਰੇਸ਼ਨ ਕੈਨੇਡਾ, ਭੈਣ ਕੋਈ ਨਹੀਂ, ਭਰਾ ਇੱਕ ਆ, ਕੱਦ 5'6 ਆ, ਜੱਟ ਸਿੱਖ ਕਾਸਟ ਆ, ਉਮਰ 8/2/1997, ਕੰਮ Canada citizen, government job Brampton. ਕੁੜੀ ਕੈਨੇਡਾ ਪੀਆਰ ਹੈ। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਸਿਟੀਜ਼ਨ ਹੋਵੇ, ਨਸ਼ਾ ਰਹਿਤ ਹੋਵੇ, ਖਾਨਦਾਨੀ ਪਰਿਵਾਰ, ਚੰਗੀ ਜੌਬ, ਕੁੜੀ ਨਾਨਕੇ ਪਰਿਵਾਰ ਨਾਲ ਟੋਰਾਂਟੋ ਰਹਿੰਦੀ ਹੈ, ਮੁੰਡਾ ਟੋਰਾਂਟੋ ਹੀ ਹੋਵੇ। ਅਗਲਾ ਲਾਸਟ ਰਿਸ਼ਤਾ ਜੀ, ਨਾਮ ਕੌਰ ਆ, ਜ਼ਿਲ੍ਹਾ ਹੁਸ਼ਿਆਰਪੁਰ ਆ, ਪੜ੍ਹਾਈ BCA, MCA, IT, ਭੈਣ ਇੱਕ ਮੈਰਿਡ MD doctor, ਭਰਾ ਇੱਕ ਅਨਮੈਰਿਡ ਡਾਕਟਰ, ਕੱਦ 5'4 ਆ, ਕਾਸਟ ਹੈ ਐਸਸੀ, ਗੋਤ ਹੈ ਬੱਧਣ, ਉਮਰ 28/8/1994, ਕੰਮ ਕਰੰਟਲੀ ਡੂਇੰਗ ਬਿਊਟੀਸ਼ੀਅਨ ਕੋਰਸ ਕਰ ਰਹੀ ਹੈ, ਐਕਸਪੀਰੀਅੰਸ 3 ਸਾਲ ਦਾ ਜੀ, ਸ਼ੇਅਰ ਮਾਰਕੀਟ ਦਾ ਫੀਲਡ ਦਾ ਜੀ। ਰਿਸ਼ਤਾ ਮੁੰਡਾ ਐਨਆਰਆਈ ਹੋਵੇ, Canada, USA, Australia, New Zealand, PR citizen ਹੋਵੇ, ਸਿੱਖ ਕਾਸਟ ਕੋਈ ਵੀ ਹੋਵੇ ਜੀ, ਪਰਿਵਾਰ ਰਿਸ਼ਤਾ ਕਰ ਦੇਣਗੇ। ਅੱਜ ਦੇ ਇਹ ਵਧੀਆ ਪਰਿਵਾਰ ਤੋਂ ਰਿਸ਼ਤੇ ਸੀ ਜੀ। ਅੱਜ ਦੇ ਇਹ ਬਹੁਤ ਵਧੀਆ ਪਰਿਵਾਰ ਤੋਂ 10 ਕੁੜੀਆਂ ਦੇ ਰਿਸ਼ਤੇ ਸੀ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਹੈ ਜਿਹੜੀ ਜ਼ਰੂਰ ਕਰ ਲਿਆ ਕਰੋ ਜੀ। ਅੱਜ ਦੇ ਟਾਈਮ ਇਹ ਜਾਂਚ ਪੜਤਾਲ ਕਰਨੀ ਬਹੁਤ ਜ਼ਰੂਰੀ ਹੈ ਜੀ। ਕੋਈ ਵੀ ਰਿਸ਼ਤਾ ਤੁਸੀਂ ਚਾਹੇ ਵਿਚੋਲੇ ਦੇ ਜ਼ਰੀਏ ਲੈਂਦੇ ਹੋ, ਚਾਹੇ ਐਡ ਲੱਗੀ ਦੇ ਅਕੋਰਡਿੰਗ ਲੈਂਦੇ ਹੋ, ਪਹਿਲਾਂ ਸਾਰੀ ਗੱਲਬਾਤ ਕਰਿਆ ਕਰੋ ਜੀ।
ਫੇਰ ਹੀ ਅਗਲੇ ਤੇ ਵਿਸ਼ਵਾਸ ਕਰਕੇ ਰਿਸ਼ਤਾ ਲਵੋ। ਬਾਕੀ ਜਾਂਦੇ ਜਾਂਦੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕੁਝ ਦਿਨਾਂ ਤੋਂ ਚੈਨਲ ਤੇ ਐਡ ਨਹੀਂ ਲੱਗੀ ਸੀ ਜੀ। ਅਸੀਂ ਕੁਝ 8-10 ਰਿਸ਼ਤੇ ਸੀ ਜੀ ਬਾਹਰਲੇ, ਉਹ ਕਰਾਉਣ ਦੇ ਵਿੱਚ ਬਿਜ਼ੀ ਸੀ, ਇਸੇ ਕਰਕੇ ਨਾ ਐਡ ਲਾਉਣ ਕਾਰਨ ਬਹੁਤ ਸਾਰੇ ਪਰਿਵਾਰਾਂ ਦੇ ਮੈਸੇਜ ਆ ਰਹੇ ਸੀ, ਮੈਡਮ ਤੁਸੀਂ ਐਡ ਨਹੀਂ ਲਗਾ ਰਹੇ। ਅੱਜ ਉਹਨਾਂ ਪਰਿਵਾਰਾਂ ਦੀ ਐਡ ਲਗਾਤੀ ਹੈ ਜੀ ਕੁੜੀ ਵਾਲਿਆਂ ਦੀ। ਅਗਲੇ ਨੈਕਸਟ ਡੇ ਮੁੰਡੇ ਵਾਲਿਆਂ ਦੀ ਵੀ ਐਡ ਲੱਗੂਗੀ ਜੀ। ਜਿਨ੍ਹਾਂ ਜਿਨ੍ਹਾਂ ਪਰਿਵਾਰ ਵਾਲਿਆਂ ਨੇ ਡਾਟੇ ਭੇਜੇ ਸੀ, ਨੈਕਸਟ ਡੇ ਐਡ ਲੱਗ ਜੂਗੀ ਮੁੰਡੇ ਵਾਲਿਆਂ ਦੇ ਪਰਿਵਾਰਾਂ ਦੀ। ਬਾਕੀ ਚੈਨਲ ਨੂੰ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਾਡਾ ਨਾਲ ਰਿਸ਼ਤੇ ਕਰਾਉਣ ਦਾ ਕੰਮ ਵੀ ਹੈ ਜੀ, ਨਾਲ ਹੀ ਪਰਿਵਾਰਾਂ ਨੂੰ ਮੈਚ ਕਰਕੇ ਵੀ ਦਿੰਨੇ ਆ। ਚੈਨਲ ਤੇ ਹਰ ਇੱਕ ਰਿਸ਼ਤੇ ਦੀ ਐਡ ਲਗਾਉਂਦੇ ਆ ਜੀ, ਤਾਂ ਜੋ ਤੁਹਾਨੂੰ ਡਾਇਰੈਕਟ ਰਿਸ਼ਤਾ ਮਿਲ ਸਕੇ। ਧੰਨਵਾਦ ਜੀ।